ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆਪਾਂ ਅਪੀਲ ਕੀਤੀ ਸੀ ਵੀ ਸਾਨੂੰ ਜਿਹੜਾ ਬੋਟਾਂ ਦੀ ਲੋੜ ਆ, ਕਿਉਂਕਿ ਜੋ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ ਸੀ, ਸਾਨੂੰ ਕਿਸ ਟਾਈਮ ਇਦਾਂ ਕਾਲਾਂ ਆ ਰਹੀਆਂ ਤੇ ਸਾਨੂੰ ਇਹ ਵੀ ਲੱਗਦਾ ਵੀ ਸਾਨੂੰ ਜਿਹੜੀਆਂ ਬੋਟਾਂ ਉਹ ਘੱਟ ਪੈ ਰਹੀਆਂ ਤੇ ਇੰਜਣ ਜਿਹੜੇ ਛੋਟੇ ਉਹ ਵੀ ਜਵਾਬ ਦੇ ਗਏ ਸੀ। ਝੋਨਾ ਫਸ ਫਸ ਦੋ ਇੰਜਣਾਂ ਦਾ ਭਾਜੀ ਪਿਸਟਨ ਜਵਾਬ ਦੇ ਗਏ। ਤੇ ਆਪਾਂ ਫਿਰ ਅਪੀਲ ਕੀਤੀ ਸੀ ਤੇ ਅਪੀਲ ਸਾਡੇ 13-13 ਸੁਸਾਇਟੀ ਜਿਹੜੇ ਭਰਾ ਸਾਡੇ ਗਿੱਲ ਬ੍ਰਦਰ, ਇਹਨਾਂ ਨੇ ਜਦੋਂ, ਚਲੋ ਇਹਨਾਂ ਨਾਲ ਪਿਆਰ ਵੀ ਆ, ਤੇ ਇਹਨਾਂ ਨੇ ਸੁਣੀ ਤੇ ਇਹਨਾਂ ਨੇ ਫਿਰ ਇੱਕ ਬੋਟ ਜਿਹੜੀ ਵੱਡੀ 17 ਲੱਖ ਕੁਛ ਦੀ ਜਿਹੜੀ ਪੂਨੇ ਤੋਂ ਜਿਹੜੀ 25 ਜਾਣੇ ਕੱਢ ਕੇ ਜਿਹੜੀ ਅੰਦਰੋਂ ਲੈ ਕੇ ਆਊਗੀ, 40 ਹਾਰਸ ਪਾਵਰ ਤੋਂ ਉੱਪਰ ਦਾ ਇੰਜਣ ਹੋਊਗਾ, ਉਹ ਬੱਚੇ ਵੀ ਅਤੇ ਉਹਦੀ ਸਪੀਡ ਜਿਹੜੀ ਜ਼ਿਆਦਾ ਹੋਊਗੀ। ਜਿੱਦਾਂ ਆਪਾਂ ਤਿੰਨ ਬੋਟਾਂ ਲੈ ਕੇ ਆਉਂਦੇ ਆ ਤੇ ਉਹ ਇੱਕ ਬੋਟ ਜਾ ਕੇ ਓਨੇ ਬੰਦੇ ਜਿਹੜੀ ਕੱਢ ਕੇ ਲਿਆਊਗੀ, ਤਿੰਨਾਂ ਬੋਟਾਂ ਜਿੰਨਾ ਕੰਮ ਕਰੂਗੀ। ਬਾਕੀ ਸਾਡੇ ਇੱਕ ਇੰਜਣ ਹੋਰ ਸਾਡੇ ਸਾਰਿਆਂ ਨੇ ਰਲ ਕੇ ਸਹਿਯੋਗ ਦਿੱਤਾ, ਜਿਹਦੇ ਵਿੱਚ ਮੈਲਬੌਰਨ ਦੀ ਸੰਗਤ ਆ, ਵੀਰ ਵਿੱਕੀ ਆ ਤੇ ਨਾਲ ਵੀ ਝੰਜੀ ਪਿੰਡ ਤੋਂ ਆ, ਉਹਨਾਂ ਦੇ ਵੀਰ ਗੁਰਿੰਦਰ ਸਿੰਘ ਮੈਲਬੌਰਨ, ਉਹਨਾਂ ਦਾ ਵੱਡਾ ਯੋਗਦਾਨ। ਤੇ ਇੱਕ ਇੰਜਣ ਜਿਹੜਾ ਉਹਨਾਂ ਨੇ ਲੈ ਕੇ ਦਿੱਤਾ ਤੇ ਦੋ ਇੰਜਣ ਸਾਡੇ ਖਰਾਬ ਹੋਏ ਸੀ। ਤੇ ਬਾਕੀ ਜਿਹੜਾ ਸਭ ਤੋਂ ਮੈਂ ਧੰਨਵਾਦ ਕਰਦਾ ਭਾਜੀ ਤੁਹਾਡਾ, ਗਿੱਲ ਬ੍ਰਦਰ ਦਾ, 13-13 ਸੁਸਾਇਟੀ ਦਾ, ਜਿਹੜਾ ਤੁਸੀਂ ਸਾਡਾ ਇਹ ਤੁਸੀਂ ਮਤਲਬ ਸਾਨੂੰ ਬੜੀ ਟੈਨਸ਼ਨ ਰਹਿੰਦੀ ਸੀ ਨਾ ਵੀ ਜਦੋਂ ਕੋਈ ਫਸਿਆ ਹੁੰਦਾ ਤੇ ਆਪਾਂ ਕਿੱਦਾਂ ਕੱਢ ਕੇ ਲਿਆਉਣਾ ਸੋਈ ਭਾਜੀ।
ਬਿਲਕੁਲ, ਬਿਲਕੁਲ।
ਤੇ ਇਹਨਾਂ ਨੇ ਸਾਡੀ ਇੱਕ, ਮਤਲਬ ਮੈਂ ਤਾਂ ਆਪ ਹੀ ਇਹਨਾਂ ਨੇ ਮਹਾਰਾਜ ਦੇਖ ਲਓ ਕਿੱਦਾਂ ਫੁਰਨਾ ਪਾ ਕੇ ਤਾਂ ਅੱਜ ਇਹਨਾਂ ਨੇ ਕਿਰਪਾ ਕੀਤੀ ਹੈ।
ਮੈਂ 2 ਮਿੰਟ, 1 ਮਿੰਟ ਲੈਣਾ ਚਾਹੂੰਗਾ ਜੀ। ਮੈਂ ਆਪਣੀਆਂ ਦੋਨਾਂ ਸਿਸਟਰਾਂ ਨੂੰ ਕਾਲ ਕੀਤੀ ਉਦਣ ਹੀ ਜਿੱਦਣ ਤੁਸੀਂ ਕਿਹਾ ਸੀ। ਆਪਣੀ ਭੂਆ ਜੀ ਦੇ ਬੇਟੇ ਨੂੰ ਕੀਤੀ ਤੇ ਆਪਣੇ ਚਾਚਾ ਜੀ ਦੇ ਪਰਿਵਾਰ 'ਚ ਹੀ ਚਾਰ ਕਾਲਾਂ ਕੀਤੀਆਂ ਮੈਂ। ਤੇ ਆਲਮੋਸਟ ਉਹ 1 ਕਰੋੜ 35 ਲੱਖ ਦਾ ਸੀਗਾ ਜਿਹੜਾ ਤੁਸੀਂ ਕਿਹਾ ਸੀ।
ਇਹ ਭਾਜੀ ਮੈਂ ਦੱਸਣਾ ਚਾਹੁੰਦਾ, ਮੈਂ ਟੋਕਦਾ ਵਿੱਚ, ਇਹ ਭਾਜੀ ਉਹਦੀ ਗੱਲ ਕਰਦੇ ਜਿਹੜੀ ਉੱਥੋਂ ਚੰਡੀਗੜ੍ਹ ਤੋਂ ਇੱਕ ਵੱਡੇ ਜਿਹੇ ਬੰਬੂ ਕਾਰਟ ਜਿਹੇ ਜਿਹੜੇ ਆਏ ਆ, ਟਰੈਕਟਰ ਟਾਈਪ ਆਏ ਆ ਜਿਹੜੇ ਉੱਪਰ ਤੈਰਦੇ ਆ, ਉਹ ਭਾਜੀ ਹੁਣੀ ਗੱਲ ਕੀਤੀ ਸੀ।
ਟਰੈਕਟਰ ਟਾਈਪ।
ਪਹਿਲਾਂ ਸਾਡਾ ਇਰਾਦਾ ਸੀ ਉਹ ਲੈਣ ਦਾ, ਪਰ ਫਿਰ ਭਾਜੀ ਨੇ ਦੱਸਿਆ ਵੀ, ਭਾਜੀ ਦੱਸਿਓ ਤੁਸੀਂ ਉਹ।
ਹਾਂਜੀ, ਅਸੀਂ ਉਹ ਲਿਆਉਣ ਲਈ ਮੈਂ ਆਪਣੇ ਪਰਿਵਾਰ 'ਚ ਚਾਰ ਕਾਲਾਂ ਕੀਤੀਆਂ, ਦੋਨਾਂ ਭੈਣਾਂ ਨੂੰ, ਭੂਆ ਜੀ ਦੇ ਬੇਟੇ ਨੂੰ, ਚਾਚਾ ਜੀ ਦੇ ਬੇਟੇ ਨੂੰ, ਇੱਕ ਮੇਰਾ ਫਰੈਂਡ ਆ ਬਿਆਸ ਪਿੰਡ ਤੋਂ, ਉਹਨਾਂ ਨੇ ਮੇਰਾ ਸਹਿਯੋਗ ਬਹੁਤ ਦਿੱਤਾ ਤੇ ਬਾਬੇ ਨਾਨਕ ਦੀ ਕਿਰਪਾ ਨਾਲ ਜਿੰਨਾ ਕੁ ਅਮਾਊਂਟ ਚਾਹੀਦਾ ਸੀ, ਰਾਤੀਂ ਮੈਂ 12 ਵਜੇ ਕਾਲ ਕੀਤੀ ਹੋਣੀ ਆ ਤੇ ਸਵੇਰੇ 8 ਵਜੇ ਤਾਈਂ ਹੋ ਗਿਆ ਸੀ। ਵਾਹ। ਅਸੀਂ ਲੈਣ ਚੱਲੇ ਸੀਗੇ ਤੇ ਭਾਜੀ ਮਨਜੋਤ ਦੀ ਕਾਲ ਆ ਗਈ ਕਿ ਉਹ ਮੈਂ ਚਲਾ ਕੇ ਦੇਖਿਆ ਪ੍ਰੈਕਟੀਕਲ ਕਰਕੇ, ਉਹ ਨਾ ਲਿਓ।
ਕਾਮਯਾਬ
ਤੇ ਨਹੀਂ ਤਾਂ ਅਸੀਂ ਕੱਲ੍ਹ ਸ਼ਾਮੀਂ ਉਹ ਲਿਆ ਦੇਣਾ ਸੀ। ਫਿਰ ਹੁਣ ਭਾਜੀ ਕਹਿੰਦੇ ਵੱਡੀ ਬੋਟ ਲੈਣੀ, ਵੱਡੀ ਬੋਟ ਕਿਤੇ ਮਿਲਦੀ ਨਹੀਂ ਸੀ। ਹੁਣ ਪੂਨੇ ਤੋਂ ਇੱਕ ਮਿਲੀ ਆ ਜੀ, ਜਿਹੜੀ 25 ਕੁ ਬੰਦੇ ਅਰੇਂਜ ਕਰਦੀ ਇੱਕ ਵਾਰੀ, ਤੇ ਉਹ ਲੈ ਕੇ ਦਿੱਤੀ ਆ। ਹੋਰ ਟਰਾਈ ਕਰਦੇ ਭਾਜੀ ਜਿੰਨੀਆਂ ਵੀ ਕਹਿਣਗੇ, ਪਰ ਮਿਲ ਨਹੀਂ ਰਹੀਆਂ। ਵੱਡੇ ਇੰਜਣ ਵਾਲੀਆਂ ਚਾਹੀਦੀਆਂ ਜਿਹੜੀਆਂ ਝੋਨੇ ਝੂਨੇ 'ਚ ਨਾ ਰੁਕਣ। ਬਾਕੀ ਇਹ ਜੋ ਕਹਿਣਗੇ, ਜਿੱਥੇ ਕਹਿਣਗੇ, ਪੈਸੇ ਦੇਣ ਨੂੰ ਅਸੀਂ ਤਿਆਰ ਆ ਕਿ ਪ੍ਰਮਾਤਮਾ ਜੇ ਇੱਕ ਵੀ ਜਾਨ ਅਸੀਂ ਸਾਰੇ ਵੀਰ ਰਲ ਮਿਲ ਕੇ ਬਚਾ ਦਈਏ ਤਾਂ ਉਹਦਾ ਕਰੋੜਾਂ ਅਰਬਾਂ ਰੁਪਈਆ ਵੀ ਮੁੱਲ ਨਹੀਂ ਗਾ ਜੀ।
ਕਿ ਬਾਬਾ ਨਾਨਕ ਏਦਾਂ ਦਾ ਟਾਈਮ ਲਿਆਵੇ ਨਾ।
ਬਿਲਕੁਲ ਜੀ।
ਜਿੰਨੇ ਕੁ ਜੋਗੇ ਹੈਗੇ, ਪ੍ਰਮਾਤਮਾ ਉਹੋ ਹੀ ਦਿੰਦਾ। ਅਸੀਂ ਤਾਂ ਕਿਸੇ ਨੂੰ 1 ਰੁਪਈਆ ਦੇਣ ਜੋਗੇ ਨਹੀਂ ਜੀ, ਉਹਦਾ ਹੁਕਮ ਹੁੰਦਾ। ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਸਾਰੇ ਭੈਣਾਂ ਭਰਾ ਅਸੀਂ ਸਾਥ ਦਿੰਨੇ ਆ, ਅੱਗੇ ਵੀ ਦਿੰਦੇ ਰਵਾਂਗੇ। ਪ੍ਰਮਾਤਮਾ ਆਹ ਕਰੋਪੀ ਤੋਂ ਦੁਨੀਆ ਨੂੰ ਬਚਾਵੇ ਤੇ ਮਿਹਰ ਰੱਖੇ ਸਾਰੇ ਪਰਿਵਾਰਾਂ ਤੇ ਜੀ। ਧੰਨਵਾਦ।
ਬਿਲਕੁਲ ਜੀ, ਜੇ ਇੱਥੇ ਖਾਣ ਵਾਲੇ ਮਨਜੋਤ ਵੀਰ ਲੀਡਰ ਬੈਠੇ ਨਾ, ਉੱਥੇ ਗਿੱਲ ਵੀਰ ਹੋਣਾਂ ਵਰਗੇ ਦਾਨੀ ਸੱਜਣ ਵੀ ਭਰਾ ਸਾਡੇ ਬੈਠੇ ਆ ਵੀ ਇੱਕ ਕਾਲ ਤੇ ਤੁਹਾਡੀ ਤੇ ਇਹਨਾਂ ਨੇ 1 ਕਰੋੜ 35 ਲੱਖ ਰੁਪਈਆ ਇਕੱਠਾ ਕਰਤਾ 4-5 ਘੰਟੇ।
ਇਕੱਠਾ ਕਰਤਾ। ਉਹ ਵੀ ਭਾਜੀ ਕਿਹਾ ਨਹੀਂ, ਉਹ ਲਾਗੇ ਹਾਂ, ਆਪਾਂ ਨਾ ਬੰਦੇ ਲੈ ਕੱਢ ਕੇ ਸਮਾਨ ਵੰਡਣ ਜਾ ਰਹੇ, ਸਮਾਨ ਲੈ ਕੇ ਆਏ ਸੀ, ਉਹ ਲਾਗਿਓਂ ਦੀ ਲੰਘਿਆ।
ਪਰਿਵਾਰ ਚੋਂ ਹੀ।
ਮੈਂ ਉਹਨਾਂ ਮੇਰੇ ਮਨ ਚ ਮੈਂ ਕਿਹਾ ਯਾਰ ਬੜਾ ਵੱਡੀ ਚੀਜ਼ ਆ, ਉਹਨਾਂ ਆਪਾਂ ਦੇਖਿਆ ਨਹੀਂ ਸੀ ਭਾਜੀ। ਮੈਂ ਕਿਹਾ ਭਾਜੀ ਇਹ ਤਾਂ ਆਪਾਂ ਕਰ ਦਾਂਗੇ ਨਾ, ਪਰ ਉਹ ਗੱਲ ਪਤਾ ਕੀ ਹੈ, ਜਿਹੜਾ ਉਹ ਚੀਜ਼ ਆ ਭਾਜੀ, ਉਹ ਜਦੋਂ ਆਪਾਂ ਸਵੇਰੇ ਗਏ ਆ, ਜਦੋਂ ਆਪਾਂ ਵੋਟਾਂ ਪਾਈਆਂ, ਉਹ ਪਾਣੀ ਦੇ ਵਹਾਅ 'ਚ ਨਹੀਂ ਚੱਲਦਾ ਭਾਜੀ।
ਚੱਲਦਾ।
ਉਹ ਖੜੇ ਪਾਣੀ 'ਚ ਕਾਮਯਾਬ ਆ।
ਉਹ ਤੇ ਮੇਰੇ ਖਿਆਲ ਲੀਡਰਾਂ ਦੇ ਸ਼ੋਸ਼ੇ ਹੀ ਆ।
ਹਾਂ, ਉਹ ਭਾਜੀ ਉਹ ਕੁਝ ਘੰਟਿਆਂ ਬੱਧੀ ਜਾਂਦਾ, ਜਾਂਦਾ ਬਹੁਤ ਸਲੋ ਆ। ਓਨੇ ਚਿਰ ਨੂੰ ਵੋਟਾਂ ਭਾਜੀ ਲੱਗੀਆਂ ਹੋਣ ਗਾਹ ਪਾਉਣ।
ਗਾਹ ਪਾ ਦਿੰਦੇ ਆ। ਛੇ ਵੋਟਾਂ।
ਹਾਂ, ਛੇ ਵੋਟਾਂ 'ਚ ਕਿੰਨੇ ਪਿੰਡ ਕਵਰ ਕਰਦੇ ਆ। ਤੇ ਜੇ ਆਪਾਂ ਉਸ ਉੱਤੇ 1 ਕਰੋੜ 35 ਲੱਖ ਵਾਲੇ ਤੇ 1.5 ਕਰੋੜ ਦਾ ਲਾ ਲਓ, ਤੇ ਆਪਾਂ ਵੰਡਣਾ ਹੋਵੇ 1.5 ਕਰੋੜ ਰੁਪਈਆ ਵੀ ਲਾਉਣਾ, ਤੇ ਆਪਾਂ ਛੇ ਪਿੰਡ ਕਦੀ ਵੀ ਨਹੀਂ ਕਵਰ ਕਰਨੇ, ਉਹਨੇ 10 ਦਿਨਾਂ 'ਚ ਨਹੀਂ ਕਵਰ ਕਰਨੇ।
ਮਨਜੋਤ ਵੀਰ, ਹੁਣ ਜਿੱਦਾਂ 17 ਲੱਖ ਕੁਛ ਦੀ ਆਈ ਆ, ਉਹ ਵੀ ਇਹਨਾਂ ਲੈ ਕੇ ਦਿੱਤੀ, ਕਹਿੰਦੇ ਹੋਰ ਵੀ ਜਿੰਨੀਆਂ ਚਾਹੋ, ਮਿਲਦੀਆਂ ਹੀ ਨਹੀਂ ਆ, ਅਵੇਲੇਬਲ ਨਹੀਂ ਆ।
ਨਹੀਂ ਭਾਜੀ ਮਿਲ ਰਹੀਆਂ।
ਕਿਸਾਨੀ ਮੋਰਚੇ 'ਚ ਵੀ ਜਿੰਨਾ NRI ਵੀਰਾਂ ਨੇ ਸਹਿਯੋਗ ਦਿੱਤਾ ਨਾ ਯਾਰ, ਦੇਣ ਨਹੀਂ ਦੇ ਸਕਦੇ। ਅੱਜ ਵੀ ਇਹ ਸਾਡੇ ਨਾਲ ਖਲੋ ਗਏ।
ਅੱਜ ਵੀ ਮੇਰੀ ਗੱਲ ਸੁਣਿਓ ਭਾਜੀ, ਜਿਹੜੀ ਆ ਏਡੇ ਵੱਡੇ ਕਾਰਜ ਚੱਲ ਰਹੇ ਨਾ ਸੰਸਥਾ ਬਾਬਾ ਦੀਪ, ਉਹ NRI ਭਰਾਵਾਂ ਸਿਰ ਤੇ।
ਬਿਲਕੁਲ।
ਕਿਉਂਕਿ ਇਹ ਖੜੇ ਆ, ਚਟਾਨ ਵਾਂਗ ਖੜ ਜਾਂਦੇ ਆ। ਜਦੋਂ ਇੰਨੀ ਗੱਲ ਕਹਿੰਦੇ ਨਾ, ਥਾਪੜਾ ਦੇਂਦੇ ਆ, ਤੇ ਫਿਰ ਭਾਜੀ ਦੁਗਣਾ ਹੋ ਜਾਂਦਾ ਯਾਰ, ਦੂਣਾ ਹੋ ਜਾਂਦਾ।
ਬੜਾ ਦੂਣਾ ਹੋ ਜਾਂਦਾ ਯਾਰ।
ਇਸ ਕਰਕੇ ਮੈਂ ਸਾਰੇ NRI ਮੇਰੇ ਭਰਾ, ਜਿਨ੍ਹਾਂ ਦੇ ਮੈਂ ਨਾਮ ਨਹੀਂ ਲੈਣਾ, ਲੈ ਹੋਏ ਮੇਰੇ ਤੋਂ, ਉਹ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ, ਜਿਹੜੀ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਤੇ ਤੁਸੀਂ ਨਾਲ ਖੜੇ ਆ ਤੇ ਸਾਰਾ ਜਿਹੜਾ ਕਰੋਪੀ ਆਈ ਆ ਤੇ ਉਹਨੂੰ ਅਸੀਂ ਸਰ ਕਰ ਸਕੇ ਆ। ਕੋਈ ਮੈਨੂੰ ਲੱਗਦਾ ਨਹੀਂ ਵੀ ਆਪਾਂ ਕੋਈ ਕਿਤੇ ਵੀ ਕਸਰ ਛੱਡੀ ਆ, ਪਰ ਪ੍ਰਮਾਤਮਾ ਮੂਹਰੇ ਫਿਰ ਵੀ ਅਸੀਂ ਅਰਦਾਸ ਕਰਦੇ ਆ, ਜੇ ਕਿਤੇ ਕੋਈ ਕਮੀ ਰਹਿ ਗਈ ਹੋਵੇਗੀ, ਪ੍ਰਮਾਤਮਾ ਤੁਹਾਡੇ ਬੱਚੇ ਆ, ਭੁੱਲ ਹੋ ਗਈ ਹੋਵੇ ਤਾਂ ਬਖਸ਼ਿਓ। ਤੇ ਪਰ ਇਹੋ ਜਿਹੇ ਮੈਨੂੰ ਭਰਾਵਾਂ ਤੇ ਮੈਨੂੰ ਮਾਣ ਆ।
ਸੁੱਖ ਮੰਗਦੇ NRI ਵੀਰ। ਉਹ ਜਿਹੜਾ ਮੇਰਾ ਗੀਤ ਹੈ ਨਾ, ਸੁੱਖ ਦਾ ਸੁਨੇਹਾ ਆਵੇ, ਉਹ ਵੀ NRI ਵੀਰ ਹੈ ਜੀ।
ਲਾਇਓ ਭਾਜੀ, ਇੱਕ ਜਰਾ ਲਾਇਓ ਜਰਾ।
ਅੱਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲਾਂ ਬਚਾਈ ਰੱਖੀਂ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ।
ਤੋਂ, ਚੜ੍ਹਦੇ ਪੰਜਾਬ ਤੋਂ। ਮਨਜੋਤ ਵੀਰ, NRI ਵੀਰ ਸੁੱਖ ਮੰਗਦੇ ਯਾਰ।
ਸੁੱਖ ਮੰਗਦੇ।
ਅੱਜ ਜਦੋਂ ਵਿਦੇਸ਼ ਜਾਈਦਾ ਨਾ, ਉੱਥੇ ਇਹੀ ਵੀ ਦਿਨ ਰਾਤ ਲੰਘ ਗਈ ਆ ਸੁੱਖ, ਵੀ ਸੁੱਖ ਦਾ ਸੁਨੇਹਾ ਹੀ ਆਵੇ ਮੇਰੇ ਪੰਜਾਬ ਤੋਂ।
ਇਹ ਜੀ ਸੋਹੀ ਬ੍ਰਦਰ ਭਾਜੀ ਹੁਣੀ, ਇਹ ਕੀ ਆ?
ਮਨਜੀਤ ਸਿੰਘ।
ਮਨਜੀਤ ਸਿੰਘ ਸੋਹੀ, ਇਹਨਾਂ ਦੀ ਬਹੁਤ ਕਵੀਸ਼ਰੀ ਦੀ ਅਸੀਂ ਬਹੁਤ ਜ਼ਿਆਦਾ ਦੋਨੇ ਬ੍ਰਦਰ, ਮੇਰਾ ਛੋਟਾ ਬ੍ਰਦਰ ਧਰਮਿੰਦਰ ਸਿੰਘ ਤੇ ਮੈਂ ਬਹੁਤ ਜ਼ਿਆਦਾ ਸੁਣਦੇ ਇਹਨਾਂ ਨੂੰ ਜੀ। ਅਸੀਂ ਬੁਲਾਇਆ ਵੀ, ਬਹੁਤ ਵਧੀਆ ਆਵਾਜ਼ ਇਹਨਾਂ ਦੀ, ਅਸੀਂ ਬਹੁਤ ਲਾਈਕ ਕਰਦੇ ਜੀ।